ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਤੇ ਭੈਣਾਂ ਨੂੰ। ਔਰ ਸਵੇਰੇ ਤੋਂ ਆਪਾਂ ਚੱਲਣ ਲੱਗੇ ਘਰੋਂ ਵੀ ਬਣਾਉਣੀ ਤੇ ਸੀ, ਪਰ ਬਾਰਿਸ਼ ਬਹੁਤ ਤੇਜ਼ ਆ ਰਹੀ ਸੀ ਤੇ ਆਪਾਂ ਕਿਸੇ ਨੂੰ ਭੈਣਾਂ ਨੂੰ ਆਪਾਂ ਸਟੇਸ਼ਨ ਤੇ ਛੱਡਣ ਆਏ ਸੀ। ਤੇ ਹੁਣ ਸੋਚਦੇ ਹਾਂ ਵੀ ਚਲੋ ਥੋੜ੍ਹੀ ਬਹੁਤੀ ਜਿੰਨੀ ਕੁ ਬਣੀ ਆਪਾਂ ਬਣਾਈਏ, ਕਿਉਂਕਿ ਬਾਰਿਸ਼ ਨੇ ਬੜਾ ਪਰੇਸ਼ਾਨ ਕੀਤਾ ਹੋਇਆ। ਇਹੀ ਸੋਚਦੇ ਸੀਗੇ ਵੀ ਚਲੋ ਘਰੋਂ ਚੱਲਣ ਲੱਗੇ ਬਣਾਵਾਂਗੇ, ਪਰ ਬਣਾ ਨਹੀਂ ਪਾਏ। ਚਲੋ ਹਾਂਜੀ, ਹੁਣ ਦੇਖੋ ਅਸੀਂ ਤੁਹਾਨੂੰ ਦਿਖਾਵਾਂਗੇ ਇੱਥੇ ਕੇਰਲਾ ਦੇ ਘਰ। ਦੇਖੋ ਕਿੰਨੇ ਸੋਹਣੇ ਸੋਹਣੇ ਘਰ ਆ, ਵਧੀਆ ਛੋਟੇ ਛੋਟੇ ਆ, ਦੀਵਾਰਾਂ ਵੀ ਬਿਲਕੁਲ ਛੋਟੀਆਂ ਛੋਟੀਆਂ ਆ ਔਰ ਹਰਿਆਲੀ ਬਹੁਤ ਘਰ ਦੇ ਵਿੱਚ ਆਈ ਆ। ਦੇਖੋ ਕਿੰਨੀ ਪਿਆਰੀ ਲੱਗਦੀ ਆ, ਦਿਲ ਕਰਦਾ ਦੇਖੀ ਜਾਵੇ। ਤੇ ਘਰ ਵੀ ਬਹੁਤ ਵਧੀਆ ਵਧੀਆ ਬਣਾਏ ਹੋਏ ਆ। ਜਿੱਧਰ ਵੀ ਦੇਖੋ ਬਹੁਤ ਹੀ ਤੁਹਾਨੂੰ ਅੱਖਾਂ ਨੂੰ ਭਾਉਂਦਾ ਹੀ, ਮਨ ਨੂੰ ਭਾਉਂਦਾ ਹੀ ਇਹ ਸਾਰਾ ਕੁਛ ਲੱਗੂਗਾ। ਸਾਡਾ ਤਾਂ ਮਨ ਹੀ ਨਹੀਂ ਕਰਦਾ ਵੀ ਅਸੀਂ ਮਤਲਬ ਕਿ ਦਿਲ ਕਰਦਾ ਵੀ ਬਸ ਘੁੰਮੀ ਜਾਈਏ, ਘੁੰਮੀ ਜਾਈਏ, ਕਿਉਂਕਿ ਬਹੁਤ ਵਧੀਆ ਲੱਗਦਾ ਵਾ। ਹਾਂਜੀ, ਦੇਖੋ ਹਰ ਘਰ ਦੇ ਵਿੱਚ ਤੁਹਾਨੂੰ ਇੰਨੇ ਵਧੀਆ ਵਧੀਆ ਫਰੂਟਾਂ ਦੇ, ਨਾਰੀਅਲ ਦੇ, ਦੇਖੋ ਨਾਰੀਅਲ ਕਿੰਨੇ ਲੱਗੇ ਹੋਏ ਆ ਉਹ ਪੇੜ ਨੂੰ, ਨਾਰੀਅਲ ਦੇ ਦਰਖਤ ਮਿਲਣਗੇ। ਕੀ ਹਾਂ, ਦੇਖੋ ਕਿੰਨਾ ਵਧੀਆ ਲੱਗਦਾ ਗ੍ਰੀਨ ਗ੍ਰੀਨ ਹੀ ਸਾਰੇ। ਤੇ ਚਾਰੋਂ ਪਾਸੇ ਹਰਿਆਲੀ ਹੀ ਹਰਿਆਲੀ ਆ, ਇਹ ਬਹੁਤ ਵਧੀਆ ਲੱਗਦੀ ਆ। ਦੇਖੋ ਕਿੰਨੇ ਛੋਟੀਆਂ ਛੋਟੀਆਂ ਦੀਵਾਰਾਂ ਆ, ਇੱਧਰ ਕੋਈ ਚੋਰ ਦਾ ਕੋਈ ਵੀ ਇਸ ਤਰ੍ਹਾਂ ਦਾ ਡਰ ਨਹੀਂ ਹੈਗਾ। ਛੋਟੇ ਛੋਟੇ ਗੇਟ ਆ ਔਰ ਕੋਈ ਵੀ ਇੱਦਾਂ ਦਾ ਮਤਲਬ ਕਿ ਇਹਨਾਂ ਨੂੰ ਕੋਈ ਖਤਰਾ ਹੀ ਨਹੀਂ। ਆਪਾਂ ਦੇਖੋ ਕਿੰਨੇ ਵੱਡੇ ਵੱਡੀਆਂ ਦੀਵਾਰਾਂ ਵੀ ਕਰੀ ਦੀਆਂ ਔਰ ਕਿੰਨੇ ਵੱਡੇ ਵੱਡੇ ਗੇਟ ਵੀ ਕਈ ਤਾਂ ਆਪਾਂ ਤਾਰਾਂ ਵੀ ਲਗਾ ਦਈਦੀਆਂ, ਫਿਰ ਵੀ ਆਪਾਂ ਨੂੰ ਮਨ 'ਚ ਡਰ ਹੀ ਰਹਿੰਦਾ। ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ ਕਿ ਸਾਡੇ ਘਰ ਵਿੱਚ ਕੋਈ ਚੋਰ ਆਊਗਾ ਜਾਂ ਕੁਛ ਆਊਗਾ। ਦੇਖੋ ਕਿੰਨਾ ਛੋਟੀਆਂ ਛੋਟੀਆਂ ਦੀਵਾਰਾਂ ਆ, ਮਤਲਬ ਇੱਧਰਲਾ ਮਾਹੌਲ ਕੁਛ ਬਹੁਤ ਵਧੀਆ ਆ, ਕੋਈ ਇਹਨਾਂ ਨੂੰ ਚੋਰ ਉਚੱਕਿਆਂ ਦਾ ਡਰ ਹੀ ਨਹੀਂ ਹੈ। ਹਾਂਜੀ, ਕਿਉਂਕਿ ਆਪਣੇ ਪੰਜਾਬ ਵਿੱਚ ਪਿੰਡਾਂ ਦੇ ਵਿੱਚ ਬੱਚੇ ਆ, ਨੌਜਵਾਨ ਆ, ਨਸ਼ੇ ਦੇ ਆਦੀ ਆ, ਕਿਉਂ ਇੱਥੇ ਬੱਚੇ ਆ ਪੜ੍ਹਾਈ ਲਿਖਾਈ 'ਚ, ਖੇਡਾਂ 'ਚ ਸਭ ਤੋਂ ਅੱਗੇ ਆ। ਸਾਡੇ ਵੀ ਪੰਜਾਬ ਵਿੱਚ ਮੈਂ ਕਹਿੰਦੀ ਹਾਂ, ਰੱਬ ਅੱਗੇ ਫਰਿਆਦ ਕਰਦੀ ਆ, ਰੱਬਾ ਸਾਡੇ ਪੰਜਾਬ ਨੂੰ ਵੀ ਕੇਰਲਾ ਵਰਗਾ ਬਣਾ ਦੇ, ਕਿਉਂਕਿ ਸਾਡੇ ਬੱਚੇ ਵੀ ਜ਼ਿਆਦਾ ਪੜ੍ਹਨ ਲਿਖਣ ਔਰ ਜ਼ਿਆਦਾ ਆਪਣੇ ਭਵਿੱਖ ਨੂੰ ਵਧੀਆ ਬਣਾਉਣ। ਸਾਡੀ ਵੀ ਸਰਕਾਰ ਨੂੰ ਇੱਦਾਂ ਹੀ ਹੋਣਾ ਚਾਹੀਦਾ ਕਿ ਸਾਡੇ ਬੱਚੇ ਬਹੁਤ ਹੀ ਅੱਗੇ ਵਧਣ, ਕਿਉਂਕਿ ਜਿਹੜਾ ਬੱਚਾ ਕਾਲਜ ਜਾਂਦਾ ਆ, ਕੋਈ ਡਿਗਰੀ ਤੋਂ ਇਲਾਵਾ ਵਾਪਸ ਹੀ ਮਤਲਬ ਕਿ ਆਪਣੀ ਲਾਈਫ ਨੂੰ ਅੱਗੇ ਵਧਾ ਕੇ ਹੀ ਆਉਂਦਾ ਆ। ਕੋਈ ਇੰਜੀਨੀਅਰ ਆ, ਕੋਈ ਡਾਕਟਰ ਆ, ਕੋਈ ਵਕੀਲ ਆ, ਬਹੁਤ ਹੀ ਬੱਚੇ ਪੜ੍ਹਾਈ 'ਚ ਅੱਗੇ ਆ ਕੇਰਲਾ ਦੇ। ਇਸੇ ਤਰ੍ਹਾਂ ਸਾਡੀ ਵੀ ਸਰਕਾਰ ਨੂੰ ਚਾਹੀਦਾ ਆ ਕਿ ਅਸੀਂ ਵੀ ਆਪਣੇ ਬੱਚਿਆਂ ਦਾ ਭਵਿੱਖ ਨੂੰ ਅੱਗੇ ਵਧਾਈਏ। ਨਸ਼ਾ ਜਿਹੜਾ ਵਾ ਉਹ ਬਿਲਕੁਲ ਬੰਦ ਹੋਏਗਾ ਤਾਂ ਹੀ ਸਾਡੇ ਬੱਚੇ ਅੱਗੇ ਵੱਧ ਸਕਣਗੇ, ਪੜ੍ਹਾਈ 'ਚ, ਕਾਰੋਬਾਰ ਦੇ ਵਿੱਚ ਆਪਣਾ ਭਵਿੱਖ ਵਧੀਆ ਬਣਾ ਸਕਣਗੇ। ਹੁਣ ਦੇਖੋ ਆਪਣੇ ਮਤਲਬ ਕਿ ਛੋਟੇ ਬੱਚਿਆਂ ਦਾ, ਵੱਡੇ ਬੱਚਿਆਂ ਦਾ ਆਮਣ ਸਾਹਮਣੇ ਸਕੂਲ ਆ। ਔਰ ਅੱਗੇ ਜਾਓਗੇ ਤੁਹਾਨੂੰ ਕਾਲਜ ਮਿਲਣਗੇ। ਕਿ ਛੋਟੇ ਬਚਪਨ ਤੋਂ ਹੀ ਬੱਚਿਆਂ ਨੂੰ ਸਟੱਡੀ ਦਿੱਤੀ ਜਾਂਦੀ ਹੈ ਟੀਚਰਾਂ ਵੱਲੋਂ ਕਿ ਖੇਡਣਗੇ। ਹੁਣ ਆਪਾਂ ਦੇਖੀਦਾ ਖਾਸ, ਵੈਸੇ ਹੈ ਤਾਂ ਅਸੀਂ ਵੀ ਪੰਜਾਬ ਦੇ ਹੀ ਹਾਂ। ਅਸੀਂ ਦੇਖੀਦਾ ਆ ਹਰ ਬੱਚੇ ਦੇ ਇੱਕ ਸਮੇਂ ਨਾਲ ਜਿਹੜਾ ਪੜ੍ਹਾਈ ਦਾ ਮਤਲਬ ਕਿ ਵਿੱਚ ਹੋਣਾ ਚਾਹੀਦਾ, ਉਹਦੇ ਹੱਥ 'ਚ ਹੁੰਦਾ ਮੋਬਾਇਲ। ਉਹ ਹਰ ਇੱਕ ਭਾਸ਼ਾ ਦੀਆਂ ਮੋਬਾਇਲ ਵਿੱਚ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਦਾ ਤੇ ਵਿਗੜ ਜਾਂਦੇ ਆ। ਇੱਥੇ ਕਿਸੇ ਵੀ ਬੱਚੇ ਦੇ ਹੱਥ 'ਚ ਮੋਬਾਇਲ ਨਹੀਂ ਦੇਖਦੇ, ਕਿਉਂਕਿ ਜਾਂ ਤਾਂ ਖੇਡਾਂ ਵਿੱਚ ਆ ਔਰ ਜਾਂ ਉਹ ਪੜ੍ਹਾਈ ਦੇ ਵਿੱਚ ਆ। ਹੁਣ ਅੱਗੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਦੇਖੋ ਕਿੱਡਾ ਵੱਡਾ ਫੰਕਸ਼ਨ ਰੱਖਿਆ ਬੱਚਿਆਂ ਦਾ ਖੇਡਣ ਦਾ। ਕੋਈ ਕਹਿ ਨਹੀਂ ਸਕਦਾ ਵੀ ਇਹ ਲੱਕੜ ਦਾ ਹੈ ਜਾਂ ਸੀਮੈਂਟ ਦਾ ਹੈ, ਹੈ ਲੱਕੜੀ ਦਾ ਆ। ਉਹ ਜਾਓ ਤੇ ਹਾਂਜੀ, ਤੁਰਦੇ ਤੁਰਦੇ ਲੱਗ ਗਈ ਭਾਈ ਸਾਨੂੰ ਤਾਂ ਹੁਣ ਭੁੱਖ। ਆਪਾਂ ਚੱਲਦੇ ਹਾਂ, ਦੇਖਦੇ ਹਾਂ ਕੀ ਖਾਣਾ ਅੱਗੇ ਜਾ ਕੇ। ਤੁਰਦੇ ਤੁਰਦੇ ਰਸਤੇ ਦੇ ਵਿੱਚ ਦੇਖਦੇ ਹਾਂ ਵੀ ਇੱਥੇ ਕੀ ਖਾਣ ਨੂੰ ਮਿਲਦਾ। ਹੁਣ ਅੱਗੇ ਜਾ ਕੇ ਆਪਾਂ ਦੇਖਦੇ ਹਾਂ। ਹਾਂਜੀ, ਹੁਣ ਅਸੀਂ ਪਹੁੰਚ ਗਏ ਘਰੇ। ਤੇ ਮੇਰੇ ਵੀਰੋ ਤੇ ਭੈਣੋ, ਆਪਣਾ ਖਿਆਲ ਰੱਖਣਾ ਔਰ ਆਪਣੀ ਇਹ ਛੋਟੀ ਭੈਣ ਨੂੰ ਵੀ ਯਾਦ ਰੱਖਣਾ। ਤੇ ਫਿਰ ਨੈਕਸਟ ਟਾਈਮ ਫਿਰ ਤੁਹਾਨੂੰ ਮਿਲਾਂਗੇ। ਸਤਿ ਸ਼੍ਰੀ ਅਕਾਲ।